ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ Punjab Pro Tv. ਇੱਕ ਅਹਿਮ ਖਬਰ ਆਵਾਰਾ ਕੁੱਤਿਆਂ ਦੇ ਨਾਲ ਜੁੜੀ ਹੋਈ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਆਪਣਾ ਇੱਕ ਅਹਿਮ ਫੈਸਲਾ ਦਿੱਤਾ ਹੈ। ਸੁਪਰੀਮ ਕੋਰਟ ਨੇ ਗਿਆਰਾਂ ਅਗਸਤ ਦੇ ਦਿੱਤੇ ਗਏ ਆਪਣੇ ਫੈਸਲੇ ਦੇ ਵਿੱਚ ਬਦਲਾਵ ਕੀਤਾ ਹੈ, ਸੁਧਾਰ ਕੀਤਾ ਹੈ ਤੇ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਜੋ ਵੀ ਆਵਾਰਾ ਕੁੱਤੇ ਫੜੇ ਗਏ ਸੀ, ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਭੇਜਿਆ ਗਿਆ ਸੀ। ਸ਼ੈਲਟਰ ਹੋਮ ਤੋਂ ਉਹ ਸਾਰੇ ਕੁੱਤੇ ਹੁਣ ਕੱਢੇ ਜਾਣਗੇ, ਛੱਡੇ ਜਾਣਗੇ। ਜਿਨ੍ਹਾਂ ਥਾਵਾਂ ਤੋਂ ਉਹਨਾਂ ਕੁੱਤਿਆਂ ਨੂੰ ਫੜਿਆ ਗਿਆ ਸੀ, ਦੁਬਾਰਾ ਉਹਨਾਂ ਆਵਾਰਾ ਕੁੱਤਿਆਂ ਨੂੰ ਉਨ੍ਹੀਂ ਥਾਵਾਂ ਤੇ ਰੀਲੋਕੇਟ ਕੀਤਾ ਜਾਵੇਗਾ, ਪਰ ਉਹਨਾਂ ਕੁੱਤਿਆਂ ਦੀ ਨਸਬੰਦੀ ਕਰਾਈ ਜਾਵੇਗੀ, ਵੈਕਸੀਨੇਸ਼ਨ ਹੋਵੇਗੀ, ਡੀਵਾਰਮਿੰਗ ਹੋਵੇਗੀ। ਉਸ ਤੋਂ ਬਾਅਦ ਉਹਨਾਂ ਕੁੱਤਿਆਂ ਨੂੰ ਉਹਨਾਂ ਦੀ ਪੁਰਾਣੀ ਥਾਵਾਂ ਤੇ ਛੱਡਿਆ ਜਾਵੇਗਾ। ਦੱਸ ਦਈਏ ਕਿ ਗਿਆਰਾਂ ਅਗਸਤ ਨੂੰ ਕੁੱਤਿਆਂ ਦੁਆਰਾ ਕੁੱਤਿਆਂ ਵੱਲੋਂ ਜੋ ਲੋਕਾਂ ਨੂੰ ਵੱਢਣ ਦੇ ਮਾਮਲੇ ਸੀ, ਉਹਨਾਂ ਮਾਮਲਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੁਪਰੀਮ ਕੋਰਟ ਨੇ ਇੱਕ ਅਹਿਮ ਫੈਸਲਾ ਸੁਣਾਇਆ ਸੀ ਕਿ ਦਿੱਲੀ ਐਨਸੀਆਰ ਦੀਆਂ ਸੜਕਾਂ ਤੋਂ ਆਵਾਰਾ ਕੁੱਤਿਆਂ ਨੂੰ ਹਟਾਇਆ ਜਾਏਗਾ, ਸ਼ੈਲਟਰ ਹੋਮ ਭੇਜਿਆ ਜਾਵੇਗਾ। ਜਿਸ ਤੋਂ ਬਾਅਦ ਜੋ ਡੌਗ ਲਵਰ ਸੀਗੇ, ਉਹ ਗੁੱਸੇ ਦੇ ਵਿੱਚ ਆ ਗਏ ਸੀ, ਸੜਕਾਂ ਤੇ ਉਤਰ ਆਏ ਸੀ, ਕੈਂਡਲ ਮਾਰਚ ਕੱਢੇ ਜਾ ਰਹੇ ਸੀ ਤੇ ਲਗਾਤਾਰ ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਤਿੰਨ ਜੱਜਾਂ ਦੀ ਇੱਕ ਬੈਂਚ ਬਣਾਈ ਗਈ ਸੀ। ਇਸ ਫੈਸਲੇ ਨੂੰ ਰਿਵਿਊ ਕਰਨ ਦੀ ਗੱਲ ਆਖੀ ਗਈ ਸੀ। ਚੌਦਾਂ ਅਗਸਤ ਨੂੰ ਫੈਸਲਾ ਜੋ ਹੈ ਸੁਰੱਖਿਅਤ ਰੱਖ ਲਿਆ ਗਿਆ ਸੀ ਤੇ ਅੱਜ ਯਾਨੀ ਕਿ ਬਾਈ ਅਗਸਤ ਨੂੰ ਸੁਪਰੀਮ ਕੋਰਟ ਨੇ ਆਖਿਰਕਾਰ ਇੱਕ ਸੁਪਰੀਮ ਫੈਸਲਾ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਾ ਦਿੱਤਾ ਹੈ। ਡੌਗ ਲਵਰਸ ਨੂੰ ਹਾਲਾਂਕਿ ਖੁਸ਼ਖਬਰੀ ਇਸ ਫੈਸਲੇ ਤੋਂ ਬਾਅਦ ਜ਼ਰੂਰ ਮਿਲੀ ਹੈ, ਕਿਉਂਕਿ ਸ਼ੈਲਟਰ ਹੋਮ ਤੋਂ ਹੁਣ ਆਵਾਰਾ ਕੁੱਤਿਆਂ ਨੂੰ ਛੱਡਿਆ ਜਾਏਗਾ। ਕਿ ਕੁਝ ਵੱਡੀਆਂ ਗੱਲਾਂ ਅੱਜ ਸੁਪਰੀਮ ਕੋਰਟ ਦੇ ਫੈਸਲੇ ਦੀਆਂ ਰਹੀਆਂ ਨੇ, ਉਹ ਵੀ ਅਸੀਂ ਤੁਹਾਨੂੰ ਦੱਸ ਦਈਏ। ਸੋ ਕੁਝ ਅੱਠ ਪੁਆਇੰਟਸ ਨੇ ਸੁਪਰੀਮ ਕੋਰਟ ਦੇ ਇਸ ਫੈਸਲੇ ਦੇ, ਉਹ ਅਸੀਂ ਤੁਹਾਨੂੰ ਦੱਸਦੇ ਹਾਂ। ਸੁਪਰੀਮ ਕੋਰਟ ਨੇ ਅੱਜ ਦੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਕੁੱਤਿਆਂ ਨੂੰ ਫੜ ਕੇ ਨਸਬੰਦੀ ਕੀਤੀ ਜਾਵੇਗੀ, ਡੀਵਾਰਮਿੰਗ ਕੀਤੀ ਜਾਵੇਗੀ ਤੇ ਵੈਕਸੀਨੇਸ਼ਨ ਉਹਨਾਂ ਦਾ ਕੀਤਾ ਜਾਵੇਗਾ। ਜਿਨ੍ਹਾਂ ਥਾਵਾਂ ਤੋਂ ਕੁੱਤਿਆਂ ਨੂੰ ਚੱਕਿਆ ਗਿਆ, ਯਾਨੀ ਕਿ ਜਿਨ੍ਹਾਂ ਇਲਾਕਿਆਂ ਤੋਂ ਉਹਨਾਂ ਨੂੰ ਚੱਕਿਆ ਗਿਆ ਸੀ, ਉਹਨਾਂ ਇਲਾਕਿਆਂ ਦੇ ਵਿੱਚ ਫੇਰ ਤੋਂ ਕੁੱਤਿਆਂ ਨੂੰ ਰੀਲੋਕੇਟ ਕੀਤਾ ਜਾਵੇਗਾ। ਇਸ ਤੋਂ ਇਲਾਵਾ ਰੇਬੀਜ਼ ਦੇ ਨਾਲ ਸੰਕਰਮਿਤ ਜਿਹੜੇ ਆਵਾਰਾ ਕੁੱਤੇ ਨੇ ਜਾਂ ਫਿਰ ਜੋ ਖੂੰਖਾਰ ਕੁੱਤੇ ਨੇ, ਉਹਨਾਂ ਨੂੰ ਹਾਲਾਂਕਿ ਸੜਕਾਂ ਤੇ ਨਹੀਂ ਛੱਡਿਆ ਜਾਏਗਾ। ਜਿਹੜੇ ਪਬਲਿਕ ਪਲੇਸਿਸ ਨੇ, ਉੱਥੇ ਕੁੱਤਿਆਂ ਨੂੰ ਫੀਡ ਨਹੀਂ ਕੀਤਾ ਜਾ ਸਕਦਾ, ਯਾਨੀ ਕਿ ਕਿਤੇ ਵੀ ਆਮ ਲੋਕ ਜਿਵੇਂ ਕਿ ਕਰਦੇ ਕੁੱਤਿਆਂ ਨੂੰ ਖਾਣਾ ਖਵਾ ਦਿੰਦੇ ਨੇ, ਸੋ ਪਬਲਿਕ ਪਲੇਸਿਸ ਤੇ ਹੁਣ ਉਹਨਾਂ ਕੁੱਤਿਆਂ ਨੂੰ ਫੀਡ ਨਹੀਂ ਕੀਤਾ ਜਾਵੇਗਾ। ਖਾਣਾ ਖਵਾਉਣ ਦੇ ਲਈ ਇੱਕ ਵੱਖਰੀ ਥਾਂ ਨਗਰ ਨਿਗਮ ਨੂੰ ਬਣਾਉਣੀ ਪਏਗੀ। ਇਸ ਤੋਂ ਇਲਾਵਾ ਦੱਸ ਦਈਏ ਕਿ ਜਿੰਨੇ ਵੀ ਕੁੱਤਿਆਂ ਵੱਲੋਂ ਵੱਢਣ ਦੇ ਮਾਮਲੇ ਹੁਣ ਤੱਕ ਵੱਖੋ ਵੱਖਰੀਆਂ ਅਦਾਲਤਾਂ ਦੇ ਵਿੱਚ ਚੱਲ ਰਹੇ ਨੇ, ਉਹ ਸਾਰੇ ਮਾਮਲੇ ਹੁਣ ਸੁਪਰੀਮ ਕੋਰਟ ਦੇ ਵਿੱਚ ਟਰਾਂਸਫਰ ਹੋਣਗੇ। ਔਰ ਇਹ ਜੋ ਹੁਕਮ ਨੇ ਸੁਪਰੀਮ ਕੋਰਟ ਨੇ ਦਿੱਤੇ ਨੇ, ਇਹ ਸਿਰਫ ਦਿੱਲੀ ਐਨਸੀਆਰ ਤੱਕ ਹੀ ਸੀਮਿਤ ਨਹੀਂ ਰਹਿਣਗੇ, ਪੂਰੇ ਭਾਰਤ ਦੇ ਵਿੱਚ ਲਾਗੂ ਹੋਣਗੇ। ਸੋ ਸੁਪਰੀਮ ਕੋਰਟ ਦੇ ਫੈਸਲੇ ਦੀਆਂ ਇਹ ਕੁਝ ਅਹਿਮ ਗੱਲਾਂ ਸੀ। ਇਸ ਤੋਂ ਇਲਾਵਾ ਇਸ ਕੇਸ ਦੀ ਪੂਰੀ ਟਾਈਮਲਾਈਨ ਕੀ ਰਹੀ ਹੈ, ਇਹ ਵੀ ਤੁਹਾਨੂੰ ਸਮਝਾਉਂਦੇ ਹਾਂ। ਦਰਅਸਲ ਅਠਾਈ ਜੁਲਾਈ ਨੂੰ ਸੁਪਰੀਮ ਕੋਰਟ ਨੇ ਦੇਸ਼ ਦੇ ਵਿੱਚ ਅਵਾਰਾ ਕੁੱਤਿਆਂ ਦੇ ਹਮਲਿਆਂ ਵੱਲੋਂ ਜੋ ਰੇਬੀਜ਼ ਦੇ ਮਾਮਲੇ ਸਾਹਮਣੇ ਆ ਰਹੇ ਸੀ, ਉਹਨਾਂ ਘਟਨਾ ਦੇ ਉੱਤੇ ਨੋਟਿਸ ਲਿਆ ਸੀ, ਜਿਸ ਤੋਂ ਬਾਅਦ ਗਿਆਰਾਂ ਅਗਸਤ ਨੂੰ ਇਹ ਕਿਹਾ ਗਿਆ ਸੀ, ਫੈਸਲਾ ਲਿਆ ਗਿਆ ਸੀ ਸੁਪਰੀਮ ਕੋਰਟ ਵੱਲੋਂ ਕਿ ਸ਼ੈਲਟਰ ਹੋਮਸ ਦੇ ਵਿੱਚ ਭੇਜਿਆ ਜਾਏਗਾ ਔਰ ਇਸ ਫੈਸਲੇ ਦਾ ਰੱਜ ਕੇ ਵਿਰੋਧ ਹੋ ਰਿਹਾ ਸੀ। ਤੇਰਾਂ ਅਗਸਤ ਨੂੰ ਫਿਰ ਤਿੰਨ ਜੱਜਾਂ ਦੀ ਇੱਕ ਸਪੈਸ਼ਲ ਬੈਂਚ ਬਣਾਈ ਗਈ ਸੀ, ਜਿਨ੍ਹਾਂ ਨੇ ਇਸ ਫੈਸਲੇ ਨੂੰ ਰਿਵਿਊ ਕੀਤਾ ਸੀ। ਉਸ ਤੋਂ ਬਾਅਦ ਚੌਦਾਂ ਅਗਸਤ ਨੂੰ ਫੈਸਲਾ ਸੁਰੱਖਿਅਤ ਰੱਖ ਲਿਆ ਗਿਆ ਸੀ, ਰਾਖਵਾਂ ਰੱਖ ਲਿਆ ਗਿਆ ਸੀ ਤੇ ਅੱਜ ਆਖਿਰਕਾਰ ਅਦਾਲਤ ਨੇ ਆਪਣਾ ਸੁਪਰੀਮ ਫੈਸਲਾ ਸੁਣਾ ਦਿੱਤਾ ਹੈ। ਹਾਲਾਂਕਿ ਐਨਜੀਓਜ਼ ਨੇ ਤੇ DOG LOVERS ਨੇ ਉਹਨਾਂ ਨੂੰ ਕੁਝ ਜੁਰਮਾਨਾ ਜਮ੍ਹਾਂ ਕਰਵਾਉਣ ਦੀ ਗੱਲ ਵੀ ਕਹੀ ਗਈ ਹੈ ਤੇ ਕੁਝ ਹਦਾਇਤਾਂ ਵੀ ਕੀਤੀਆਂ ਗਈਆਂ ਨੇ, ਪਰ ਇੱਕ ਵੱਡੀ ਖਬਰ ਜਿਸ ਤੋਂ ਬਾਅਦ DOG LOVERS ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਦੀ ਲਹਿਰ ਜ਼ਰੂਰ ਹੈ।